ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਹਾਂ ਕਹਾਣੀ ਸਧਰਾਂ ਦੀ ਮਿੱਟੀ ਭਾਗ ਸੱਤਵਾਂ। ਇਸ ਕਹਾਣੀ ਦੇ ਲੇਖਕ ਹਨ ਚਰਨਜੀਤ ਸਿੰਘ ਕਲੇਰ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਪਰ ਉਜਾਗਰ ਸਿੰਘ ਬਾਹਰੋਂ ਆਇਆ ਕਿਉਂ? ਜੀਵਨ ਸਿੰਘ ਨੇ ਪੁੱਛਿਆ। ਇਹੀਓ ਤੇ ਸਵਾਲ ਹੈ ਜਿਹੜਾ ਜਵਾਬ ਲੱਭਦਾ ਏ, ਕਰਤਾਰ ਸਿੰਘ ਗੰਭੀਰ ਸ਼ਬਦਾਂ ਵਿੱਚ ਬੋਲਿਆ। ਬੰਦਾ ਬਹੁਤ ਅੜਬ ਏ ਜਨਾਬ, ਕਿਸ ਵੇਲੇ ਕੀ ਕਰ ਜਾਏ, ਕੋਈ ਨਹੀਂ ਜਾਣਦਾ। ਸੰਭਲ ਕੇ ਚੱਲਣਾ, ਨਿਹਾਲ ਸਿੰਘ ਹੌਲੀ ਜਿਹੇ ਬੋਲਿਆ। ਮਤਲਬ? ਕਰਤਾਰ ਸਿੰਘ ਨੇ ਚੌਂਕ ਕੇ ਪੁੱਛਿਆ। ਬੰਦੇ ਨੂੰ ਬੰਦਾ ਨਹੀਂ ਸਮਝਦਾ। ਗੋਰੀ ਹਕੂਮਤ ਵੇਲੇ ਬਹੁਤ ਚੜ੍ਹਤ ਸੀ ਇਹਦੀ ਇੱਧਰ। ਕਜਾ ਲਾਹੌਰ, ਕਜਾ ਅੰਬਰਸਰ, ਜਿੰਨੇ ਵੀ ਗੋਰੇ ਅਫ਼ਸਰ ਸਨ, ਸਭ ਨਾਲ ਚੰਗਾ ਉੱਠਣਾ-ਬੈਠਣਾ ਸੀ, ਨਿਹਾਲ ਸਿੰਘ ਬੋਲਿਆ। ਮੈਂ ਆਜ਼ਾਦੀ ਤੋਂ ਛੇ ਕੁ ਮਹੀਨੇ ਪਹਿਲਾਂ ਅੰਮ੍ਰਿਤਸਰ ਪੁਲਿਸ ਵਿੱਚ ਸਿਪਾਹੀ ਭਰਤੀ ਹੋਇਆ ਸੀ ਉਦੋਂ, ਤੇ ਏਸੇ ਇਲਾਕੇ ਵਿੱਚ ਪਹਿਲੀ ਡਿਊਟੀ ਲੱਗੀ ਸੀ ਮੇਰੀ। ਆਪਣੀ ਕਾਰ 'ਤੇ ਆਉਂਦਾ ਸੀ, ਆਪਣੀ ਕਾਰ 'ਤੇ ਜਾਂਦਾ ਸੀ। ਵੰਡ ਵੇਲੇ ਕੀ ਕੀਤਾ ਸੀ? ਦਿੱਲੀ ਵਾਲੇ ਸਾਹਿਬ ਸਵਾਲ ਕੀਤਾ। ਇਸ ਨੂੰ ਉਮੀਦ ਸੀ ਕਿ ਪੰਜਾਬ ਦਾ ਇਲਾਕਾ ਪੰਜਾਬੀਆਂ ਨੂੰ ਮਿਲ ਜਾਊ, ਪਰ ਪੰਜਾਬੀਆਂ ਦੇ ਆਗੂ ਨੇ ਅੰਗਰੇਜ਼ਾਂ ਨਾਲ ਗੱਲ ਕਰਦੇ ਕਹਿ ਦਿੱਤਾ ਕਿ ਆਪਣਾ ਮਸਲਾ ਬਾਅਦ ਵਿੱਚ ਮਿਲ ਕੇ ਬੈਠ ਕੇ ਕਰ ਲੈਣਗੇ। ਉਹਦੀ ਬੇਵਕੂਫ਼ੀ ਕਾਰਨ ਜਿਹੜਾ ਪਾਕਿਸਤਾਨ ਕਿਤੇ ਹੋਰ ਬਣਨਾ ਸੀ, ਉਹ ਉੱਥੇ ਬਣ ਗਿਆ, ਜਿੱਥੇ ਕਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ। ਨਿਹਾਲ ਸਿੰਘ ਬੋਲਿਆ। ਉਜਾਗਰ ਸਿੰਘ ਦੀ ਜ਼ਿਆਦਾ ਜ਼ਮੀਨ ਪਾਕਿਸਤਾਨ ਵਿੱਚ ਚਲੀ ਗਈ, ਉਸ ਤੋਂ ਉਹ ਖ਼ਫ਼ਾ ਹੋ ਗਿਆ ਤੇ ਉਸ ਨੇ ਇਸ ਦਾ ਜ਼ਿੰਮੇਵਾਰ ਦੋਹਾਂ ਦੇਸਾਂ ਦੀ ਵੰਡ ਕਰਨ ਵਾਲਿਆਂ ਨੂੰ ਠਹਿਰਾਇਆ ਤੇ ਆਪਣੇ ਬੰਦਿਆਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਕਿ ਇਸ ਪਾਸਿਓਂ ਕੋਈ ਮੁਸਲਮਾਨ ਜਿੰਦਾ ਪਾਕਿਸਤਾਨ ਨਾ ਜਾਵੇ ਤੇ ਉੱਧਰੋਂ ਕੋਈ ਇੱਧਰ ਨਾ ਆਵੇ। ਉਹ ਜੋ ਚਾਹੁਣ ਉਹਨਾਂ ਨਾਲ ਕਰ ਸਕਦੇ ਨੇ। ਫਿਰ ਕੀ ਸੀ, ਉਹ ਬੰਦਿਆਂ ਨੂੰ ਸ਼ੈਅ ਮਿਲ ਗਈ ਤੇ ਉਹਨਾਂ ਜੋ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਬਾਰਡਰ ਦੇ ਦੋਨੋਂ ਪਾਸੇ ਕੱਟ-ਵੱਢ ਸ਼ੁਰੂ ਹੋ ਗਈ। ਜਿੱਥੇ ਤੱਕ ਲਕੀਰ ਖਿੱਚੀ ਗਈ ਸੀ, ਇੱਧਰ ਰਹਿਣ ਵਾਲਿਆਂ ਨੇ ਉੱਧਰ ਜਾਣ ਵਾਲਿਆਂ ਨੂੰ ਮਾਰਨਾ, ਲੁੱਟਣਾ ਸ਼ੁਰੂ ਕਰ ਦਿੱਤਾ ਤੇ ਉੱਧਰੋਂ ਇੱਧਰ ਆਉਣ ਵਾਲਿਆਂ ਨੂੰ ਉੱਥੋਂ ਦੇ ਲੋਕਾਂ ਮਾਰਨਾ, ਲੁੱਟਣਾ ਸ਼ੁਰੂ ਕਰ ਦਿੱਤਾ। ਕਿੰਨੀਆਂ ਧੀਆਂ-ਭੈਣਾਂ ਨੇ ਆਪਣੇ ਪਿਓ, ਪੁੱਤਾਂ, ਭਰਾਵਾਂ, ਪਤੀਆਂ ਨੂੰ ਗਵਾਇਆ, ਪੱਤ ਗਵਾਈ। ਕਿੰਨਿਆਂ ਦੋਸਤਾਂ ਯਾਰ-ਮਾਰ ਕੀਤੀ ਤੇ ਆਪਣੇ ਉਹਨਾਂ ਦੋਸਤਾਂ ਦੀਆਂ ਧੌਣਾਂ ਕਲਮ ਕਰ ਦਿੱਤੀਆਂ, ਜਿਨ੍ਹਾਂ ਨਾਲ ਮਿਲ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਇਕਜੁੱਟ ਹੋਏ ਸੀ। ਇਸ ਲਾਲ ਹਵੇਲੀ ਤੋਂ ਸ਼ੁਰੂ ਹੋਈ ਕਤਲੋ-ਗਾਰਤ ਨੇ ਇਸੇ ਇਲਾਕੇ ਨੂੰ ਹੀ ਨਹੀਂ, ਬਲਕਿ ਜਿੱਥੋਂ ਤੱਕ ਇਹ ਲਕੀਰ ਖਿੱਚੀ ਗਈ ਸੀ, ਉਸ ਸਾਰੇ ਇਲਾਕੇ ਦੀ ਜ਼ਮੀਨ ਦੀ ਲਕੀਰ ਨੂੰ ਖ਼ੂਨ ਨਾਲ ਰੰਗ ਦਿੱਤਾ।
ਲਾਸ਼ਾਂ ਦੇ ਢੇਰ ਦੋਹੇਂ ਪਾਸੇ ਲੱਗ ਗਏ। ਕਿੰਨੀਆਂ ਔਰਤਾਂ ਨੂੰ ਬੇਆਬਰੂ ਕੀਤਾ ਗਿਆ, ਕਲਮ ਕੀਤਾ ਗਿਆ। ਕਿੰਨੇ ਬੰਦੇ ਉਸ ਵੰਡ ਦੀ ਬਲੀ ਚੜ੍ਹੇ, ਉਹਨਾਂ ਦਾ ਹਿਸਾਬ ਅੱਜ ਤੱਕ ਦੋਨਾਂ ਦੇਸਾਂ ਦੀਆਂ ਸਰਕਾਰਾਂ ਨੇ ਨਹੀਂ ਦਿੱਤਾ। ਉਹ ਉਸ ਤੋਂ ਬਾਅਦ ਸਰਹੱਦ ਦੀ ਉਸ ਲਕੀਰ ਨੂੰ ਪੂਰਨ ਦੀ ਬਹੁਤ ਦੋਹਾਂ ਪਾਸੇ ਕੋਸ਼ਿਸ਼ ਕੀਤੀ ਗਈ। ਉਹ ਓਨੀ ਹੀ ਗਹਿਰੀ ਹੁੰਦੀ ਗਈ। ਨਿਹਾਲ ਸਿੰਘ ਦੀ ਆਵਾਜ਼ ਵਿੱਚ ਦਰਦ ਆ ਗਿਆ। "ਜਨਾਬ, ਮੈਨੂੰ ਵਿਸ਼ਵਾਸ ਏ, ਜਿਸ ਦਿਨ ਵੀ ਕਿਸੇ ਸਰਕਾਰ ਨੇ ਸਰਹੱਦ ਦੇ ਆਸ-ਪਾਸ ਪੈਂਦੇ ਖੂਹਾਂ, ਛੱਪੜਾਂ ਜਾਂ ਤਲਾਆਂ ਜਾਂ ਜ਼ਮੀਨ ਨੂੰ ਫਰੋਲਿਆ, ਹੱਡੀਆਂ ਦਾ ਉਹ ਢੇਰ ਲੱਗ ਜਾਵੇਗਾ, ਜੋ ਆਪਣੀ ਕਹਾਣੀ ਆਪ ਲਿਖੇਗਾ ਤੇ ਦੇਸ਼ ਦੀ ਵੰਡ ਕਰਨ ਵਾਲਿਆਂ ਦੇ ਮੂੰਹ 'ਤੇ ਚਪੇੜ ਮਾਰੇਗਾ।" "ਓਏ, ਜਦੋਂ ਦੇਸ ਵੰਡਣ ਵਾਲਿਆਂ ਨਹੀਂ ਸੋਚਿਆ, ਮਾਰਨ ਵਾਲਿਆਂ ਨਹੀਂ ਸੋਚਿਆ, ਤੂੰ ਕਿਉਂ ਆਪਣੇ ਆਪ ਨੂੰ ਸੈਂਟੀਮੈਂਟਲ ਕਰੀ ਜਾਨੈਂ?" ਕਰਤਾਰ ਸਿੰਘ ਬੋਲਿਆ। "ਦੇਸ ਤੇ ਆਪਣਾ ਹੀ ਸੀ ਜਨਾਬ।" ਨਿਹਾਲ ਸਿੰਘ ਦੀ ਆਵਾਜ਼ ਵਿੱਚ ਹਾਲੇ ਵੀ ਦਰਦ ਸੀ। "ਸੁਣਿਆ ਕਰਦਾ ਸੀ ਆਪਣੇ ਵੱਡ-ਵਡੇਰਿਆਂ ਤੋਂ ਕਿ ਇਨਸਾਨ ਨੂੰ ਹੈਵਾਨ ਬਣਦਿਆਂ ਦੇਰ ਨਹੀਂ ਲੱਗਦੀ। ਉਸ ਦਿਨ ਪਹਿਲੀ ਵਾਰ ਉਹ ਸੱਚ ਹੁੰਦੇ ਵੇਖਿਆ। ਜੇ ਸੋਚਣਾ ਈ ਐ ਤਾਂ ਇਹ ਸੋਚ ਕਿ ਉਹ ਕਹਾਣੀ ਨਾ ਫਿਰ ਲਿਖੀਂ, ਉਸ ਵਾਸਤੇ ਸਾਨੂੰ ਕੀ ਕਰਨਾ ਚਾਹੀਦੈ?" "ਤੁਸੀਂ ਸਹੀ ਕਹਿੰਦੇ ਓ ਜਨਾਬ।" ਨਿਹਾਲ ਸਿੰਘ ਲੰਮਾ ਸਾਹ ਛੱਡਦਾ ਬੋਲਿਆ। "ਜੋ ਹੋ ਗਿਆ ਉਹ ਤਾਂ ਬਦਲ ਨਹੀਂ ਸਕਦੇ, ਪਰ ਜਿਹਦੇ ਹੋਣ ਦਾ ਖ਼ਦਸ਼ਾ ਏ, ਉਸਨੂੰ ਤਾਂ ਰੋਕ ਹੀ ਸਕਦੇ ਹਾਂ।" "ਉਹੀ ਤਾਂ ਜਾਣਨੈ।" "ਕਿਸੇ ਗੱਲ ਦਾ ਖ਼ਦਸ਼ਾ ਏ ਜਨਾਬ?" ਕਰਤਾਰ ਸਿੰਘ ਨੇ ਪੁੱਛਿਆ। "ਤੇ ਉਸਨੂੰ ਕਿੱਦਾਂ ਰੋਕਣਾ ਏ?" "ਉਹ ਵੀ ਅੱਜ ਸ਼ਾਮ ਤੱਕ ਤੈਨੂੰ ਪਤਾ ਲੱਗ ਜਾਊ। ਫਿਲਹਾਲ ਸਾਹਮਣੇ ਵੇਖ, ਇੱਕ ਜੀਪ ਟੇਢੀ ਸੜਕ ਵਿੱਚ ਖੜ੍ਹੀ ਏ, ਜਿਵੇਂ ਸਾਡਾ ਰਾਹ ਰੋਕਣ ਨੂੰ ਖੜ੍ਹੀ ਹੋਵੇ।" ਅਚਾਨਕ ਉਹ ਸਾਹਿਬ ਬੋਲਿਆ। ਕਰਤਾਰ ਸਿੰਘ ਨੇ ਸਾਹਮਣੇ ਖੜ੍ਹੀ ਜੀਪ ਨੂੰ ਰਾਹ ਦੇਣ ਲਈ ਹਾਰਨ ਵਜਾਇਆ, ਪਰ ਉਹਦੇ ਡਰਾਈਵਰ ਟੱਸ ਦਾ ਮੱਸ ਨਾ ਹੋਇਆ। ਕਰਤਾਰ ਸਿੰਘ ਨੇ ਜੀਪ ਕੋਲ ਲਿਆ ਕੇ ਰੋਕੀ ਤਾਂ ਫ਼ੌਰਨ ਉਹ ਡਰਾਈਵਰ ਸੀਟ 'ਤੇ ਬੈਠਾ ਬੰਦਾ ਆਪਣੀ ਸੀਟ ਤੋਂ ਉਤਰਿਆ ਤੇ ਕਰਤਾਰ ਸਿੰਘ ਕੋਲ ਆ ਅਦਬ ਨਾਲ ਬੋਲਿਆ, "ਇੰਸਪੈਕਟਰ ਸਾਹਿਬ, ਜ਼ਿਮੀਂਦਾਰ ਸਾਹਿਬ ਦਾ ਹੁਕਮ ਹੈ ਕਿ ਜੇ ਉਹਨਾਂ ਦੇ ਇਲਾਕੇ ਵਿੱਚ ਆਏ ਹੋ ਤਾਂ ਉਹਨਾਂ ਦੀ ਹਵੇਲੀ ਉਹਨਾਂ ਨਾਲ ਮੁਲਾਕਾਤ ਵੀ ਕਰਕੇ ਜਾਓ।" ਕਰਤਾਰ ਸਿੰਘ ਨੇ ਵੱਡੇ ਸਾਹਿਬ ਵੱਲ ਵੇਖਿਆ ਤਾਂ ਕੁਝ ਦੇਰ ਸੋਚਣ ਤੋਂ ਬਾਅਦ ਉਸ ਨੇ ਸਹਿਮਤੀ ਨਾਲ ਸਿਰ ਹਿਲਾਇਆ, "ਠੀਕ ਏ।" ਕਰਤਾਰ ਸਿੰਘ ਨੇ ਹਾਮੀ ਭਰੀ ਤੇ ਪੁੱਛਿਆ, "ਸਾਨੂੰ ਆਪੇ ਹਵੇਲੀ ਜਾਣਾ ਪਊ ਜਾਂ ਮੈਂ ਹਜ਼ੂਰ ਨੂੰ ਲੈ ਕੇ ਚੱਲਾਂਗਾ?" ਉਹ ਪਹਿਲੀ ਜਿਹੇ ਆਦਰ ਤੇ ਅਦਬ ਨਾਲ ਬੋਲਿਆ, "ਚੱਲ।" ਥੋੜ੍ਹੀ ਦੇਰ ਬਾਅਦ ਕਰਤਾਰ ਸਿੰਘ ਦੀ ਜੀਪ ਉਹਨਾਂ ਦੀ ਜੀਪ ਪਿੱਛੇ ਭੱਜੀ ਜਾ ਰਹੀ ਸੀ। ਸਾਰਿਆਂ ਦੇ ਚਿਹਰੇ ਗੰਭੀਰ ਸਨ, ਜਦੋਂ ਕਿ ਕਰਤਾਰ ਸਿੰਘ ਦੇ ਚਿਹਰੇ 'ਤੇ ਚਿੰਤਾ ਦੇ ਨਿਸ਼ਾਨ ਵੀ ਸੀ। ਉਹ ਸਮਝ ਗਿਆ ਸੀ ਕਿ ਉਜਾਗਰ ਸਿੰਘ ਨੇ ਐਸਾ ਇੰਤਜ਼ਾਮ ਕੀਤਾ ਹੋਇਆ ਕਿ ਕੋਈ ਬਾਹਰਲਾ ਬੰਦਾ ਜੇ ਉਸ ਇਲਾਕੇ ਵਿੱਚ ਦਾਖ਼ਲ ਹੋਵੇ ਤਾਂ ਉਸਦੀ ਖ਼ਬਰ ਉਸਨੂੰ ਝੱਟ ਮਿਲ ਜਾਵੇ। ਪਰ ਉਜਾਗਰ ਸਿੰਘ ਉਹਨਾਂ ਨੂੰ ਕਿਉਂ ਮਿਲਣਾ ਚਾਹੁੰਦਾ ਹੈ, ਇਹ ਸਵਾਲ ਉਸਦੇ ਦਿਮਾਗ਼ ਵਿੱਚ ਵਾਰ-ਵਾਰ ਉੱਠ ਰਿਹਾ ਸੀ, ਜਦ ਕਿ ਉਹ ਪਹਿਲੀ ਵਾਰ ਉਸ ਇਲਾਕੇ ਵਿੱਚ ਆਇਆ ਸੀ। ਲੰਬੇ ਸਿੰਘ ਤਾਂ ਕੈਦੀ ਸੀ, ਪਰ ਬੰਦੇ ਸਿੰਘ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਉਹ ਆਪਣੇ ਨਾਲ ਉਸਨੂੰ ਕਿਉਂ ਲੈ ਜਾ ਰਹੇ ਹਨ। ਕਰਤਾਰ ਸਿੰਘ ਨੇ ਜੀਪ ਨੂੰ ਹਵੇਲੀ ਵਿੱਚ ਕਾਰ ਪਾਰਕਿੰਗ ਵਿੱਚ ਰੋਕਿਆ ਤਾਂ ਅੱਗੇ ਵਾਲੀ ਜੀਪ ਵਿੱਚੋਂ ਇੱਕ ਆਦਮੀ ਉੱਤਰ ਤੇਜ਼ੀ ਨਾਲ ਉਹਨਾਂ ਕੋਲ ਪਹੁੰਚਿਆ। "ਰਾਜਾ ਸਾਹਿਬ ਇਸ ਵੇਲੇ ਸੱਥ 'ਤੇ ਹੁੰਦੇ ਹਨ, ਸਾਨੂੰ ਉੱਥੇ ਹੀ ਜਾਣਾ ਪਵੇਗਾ।" ਉਹ ਅਦਬ ਨਾਲ ਬੋਲਿਆ ਤੇ ਇੱਕ ਪਾਸੇ ਤੁਰਦਾ ਹੋਇਆ ਬੋਲਿਆ, "ਇਸ ਪਾਸੇ।" ਰਾਜਾ ਸਾਹਿਬ, ਦਿੱਲੀ ਵਾਲਾ ਵੱਡਾ ਸਾਹਿਬ ਬੁਦਬੁਦਾਇਆ। ਆਜ਼ਾਦੀ ਤੋਂ ਪਹਿਲਾਂ ਸਾਰੇ ਛੋਟੇ-ਮੋਟੇ ਜ਼ਿਮੀਂਦਾਰ ਆਪਣੇ ਆਪ ਨੂੰ ਜਾਂ ਤਾਂ ਅੰਗਰੇਜ਼ਾਂ ਦੁਆਰਾ ਨਿਵਾਜੀ ਗਈ ਰਾਏ ਸਾਹਿਬ ਜਾਂ ਦੀਵਾਨ ਸਾਹਿਬ ਜਾਂ ਫਿਰ ਸਰਦਾਰ ਬਹਾਦਰ ਜਾਂ ਇਹੋ ਜਿਹੀਆਂ ਹੋਰ ਉੱਚ ਪਦਵੀਆਂ ਨਾਲ ਪੁਕਾਰਿਆ ਜਾਣਾ ਪਸੰਦ ਕਰਦੇ ਸਨ, ਜਾਂ ਆਪਣੇ ਇਲਾਕੇ ਵਿੱਚ ਖ਼ੁਦ ਨੂੰ ਰਾਜਾ ਸਾਹਿਬ ਕਹਾਉਣਾ ਪਸੰਦ ਕਰਦੇ ਸੀ। ਉਜਾਗਰ ਸਿੰਘ ਖ਼ੁਦ ਨੂੰ ਰਾਜਾ ਸਾਹਿਬ ਕਹਾਉਣਾ ਜ਼ਿਆਦਾ ਪਸੰਦ ਕਰਦਾ ਸੀ। "ਹੂੰ, ਆਓ ਵੇਖੀਏ ਕੀ ਚਾਹੁੰਦੈ।" ਫਿਰ ਪੁਲਿਸ ਜੀਪ ਵਿੱਚੋਂ ਸਾਰੇ ਉੱਤਰ ਕੇ ਉਸ ਪਿੱਛੇ ਤੁਰ ਪਏ। ਉਹ ਆਦਮੀ ਹਵੇਲੀ ਵਿੱਚੋਂ ਪੌੜੀਆਂ ਦੀ ਰਾਹੀਂ ਸਭ ਨੂੰ ਉੱਪਰ ਲੈ ਆਇਆ। ਉਜਾਗਰ ਸਿੰਘ ਇੱਕ ਸ਼ਾਨਦਾਰ ਆਰਾਮਦਾਇਕ ਕੁਰਸੀ 'ਤੇ ਅੱਖਾਂ ਬੰਦ ਆਰਾਮ ਨਾਲ ਲੇਟਿਆ ਹੋਇਆ ਸੀ। ਉਸ ਦੇ ਸਿਰ ਦੇ ਚਿੱਟੇ ਵਾਲ ਤੇ ਤੇ ਚਿੱਟਾ ਦਾੜ੍ਹਾ ਖੁੱਲ੍ਹਿਆ ਹੋਇਆ ਸੀ। ਇੱਕ ਆਦਮੀ ਉਸ ਦੇ ਸਿਰ ਵਿੱਚ ਤੇਲ ਦੀ ਮਾਲਸ਼ ਕਰ ਰਿਹਾ ਸੀ ਤੇ ਇੱਕ ਪੈਰਾਂ ਦੀਆਂ ਤਲੀਆਂ ਦੀ ਮਾਲਸ਼ ਕਰ ਰਿਹਾ ਸੀ। ਉਸ ਦੇ ਸਾਹਮਣੇ ਪਈ ਇੱਕ ਸ਼ਾਨਦਾਰ ਮੇਜ਼ 'ਤੇ ਮਹਿੰਗੀ ਸ਼ਰਾਬ ਦੀ ਇੱਕ ਬੋਤਲ ਤੇ ਉਸ ਦੇ ਬਰਾਬਰ ਇੱਕ ਸ਼ਾਨਦਾਰ ਗਲਾਸ, ਜੋ ਅੱਧਾ ਭਰਿਆ ਹੋਇਆ ਸੀ, ਪਿਆ ਸੀ, ਜੋ ਇਸ਼ਾਰਾ ਕਰ ਰਿਹਾ ਸੀ ਕਿ ਉਜਾਗਰ ਸਿੰਘ ਸਰਦੀ ਦੀ ਉਸ ਰੁੱਤ ਵਿੱਚ ਸੂਰਜ ਦੀ ਗਰਮੈਸ਼ ਨਾਲ ਮਾਲਸ਼ ਤੇ ਸ਼ਰਾਬ ਦਾ ਅਨੰਦ ਲੈ ਰਿਹਾ ਸੀ। ਇੱਕ ਆਦਮੀ ਉਜਾਗਰ ਸਿੰਘ ਦੇ ਸਿਰਹਾਣੇ ਖੜ੍ਹਾ ਸੀ, ਜਿਸ ਦੇ ਮੋਢੇ 'ਤੇ ਦੋ ਨਾਲੀ ਤੇ ਕਮਰ ਵਿੱਚ ਗੋਲਿਆਂ ਨਾਲ ਭਰਿਆ ਹੋਇਆ ਪਟਾ ਬੱਝਿਆ ਹੋਇਆ ਸੀ। ਉਹਦੀ ਲੰਬਾਈ ਕੋਈ ਸਵਾ ਛੇ ਫੁੱਟ ਤੋਂ ਉੱਚੀ ਸੀ ਤੇ ਸਰੀਰ ਕਸਰਤੀ ਸੀ। ਉਸ ਨੇ ਹੱਥ ਚੁੱਕ ਉਸ ਬੰਦੇ ਨੂੰ ਇਸ਼ਾਰਾ ਕੀਤਾ, "ਰਾਜਾ ਸਾਹਿਬ ਤੁਹਾਨੂੰ ਦੋਹਾਂ ਨੂੰ ਹੀ ਅੱਗੇ ਆਉਣ ਨੂੰ ਕਹਿ ਰਹੇ ਹਨ।" ਉਹਨਾਂ ਨਾਲ ਆਇਆ ਆਦਮੀ ਬੋਲਿਆ। ਕਰਤਾਰ ਸਿੰਘ ਤੇ ਉਹ ਵੱਡਾ ਸਾਹਿਬ ਦੋਵੇਂ ਅੱਗੇ ਵਧੇ ਤੇ ਬਾਕੀ ਸਭ ਉੱਥੇ ਰੁਕ ਗਏ। ਉਸ ਆਦਮੀ ਉਜਾਗਰ ਸਿੰਘ ਦੇ ਮੋਢੇ ਹੱਥ ਰੱਖਿਆ ਤਾਂ ਉਜਾਗਰ ਸਿੰਘ ਨੇ ਅੱਖਾਂ ਖੋਲ੍ਹੀਆਂ, ਜਿਸ ਨਾਲ ਉਸ ਦੇ ਸਿਰ ਦੇ ਕੇਸਾਂ ਵਿੱਚ ਤੇਲ ਲਾਉਣ ਵਾਲਾ ਤੇ ਪੈਰਾਂ ਦੀ ਮਾਲਸ਼ ਕਰਨ ਵਾਲਾ ਦੋਵੇਂ ਬੰਦੇ ਇੱਕ ਪਾਸੇ ਹੋ ਖੜ੍ਹ ਗਏ ਤੇ ਉਜਾਗਰ ਸਿੰਘ ਉੱਠ ਖੜ੍ਹਾ ਹੋਇਆ। "ਸਤਿ ਸ੍ਰੀ ਅਕਾਲ ਸਰਦਾਰ ਜੀ।" ਦੋਨਾਂ ਨੇ ਹੱਥ ਜੋੜੇ ਤੇ ਬੋਲੇ। "ਇਹੀ ਸੀ?" ਉਜਾਗਰ ਸਿੰਘ ਨੇ ਆਪਣੇ ਉਸ ਬੰਦੇ ਨੂੰ ਪੁੱਛਿਆ। ਆਵਾਜ਼ ਵਿੱਚ ਇੱਕ ਵੱਖਰਾ ਰੋਅਬ ਸੀ। "ਪੁਲਿਸ ਵਾਲਾ ਏਂ, ਤੇਰੀ ਸਮਝ ਆਉਂਦੀ ਏ?" ਉਸ ਨੇ ਕਰਤਾਰ ਸਿੰਘ ਨੂੰ ਪੁੱਛਿਆ ਤੇ ਨਾਲ ਹੀ ਬੋਲਿਆ, "ਪਰ ਆਹ ਨਕਲੀ ਮੁੱਛਾਂ ਦਾੜ੍ਹਾ ਲਾ ਨਾਲ ਕਿਸ ਬਹਿਰੂਪੀਏ ਨੂੰ ਸਾਡੇ ਇਲਾਕੇ ਵਿੱਚ ਲਈ ਫਿਰਦੈਂ? ਕਿਉਂ, ਕੀ ਚਾਹੁੰਦੈਂ?" ਕਰਤਾਰ ਸਿੰਘ ਹੈਰਾਨ ਰਹਿ ਗਿਆ। ਸੋਚਣ ਲੱਗਾ, ਕਿੰਨੀ ਤਿੱਖੀ ਤੇ ਪਾਰਖੀ ਨਿਗਾਹ ਸੀ ਉਜਾਗਰ ਸਿੰਘ ਦੀ। ਕਿੰਦਾ ਇੱਕ ਨਜ਼ਰ ਪਾ ਹੀ ਸਮਝ ਗਿਆ ਕਿ ਉਹਦੇ ਸਾਹਮਣੇ ਉਹਦੇ ਨਾਲ ਖੜ੍ਹੇ ਬੰਦੇ ਨੂੰ ਰੂਪ ਬਦਲ ਕੇ ਲਿਆਂਦਾ ਗਿਆ ਹੈ। ਉਹ ਕੁਝ ਬੋਲਦਾ ਇਸ ਤੋਂ ਪਹਿਲਾਂ ਦਿੱਲੀ ਵਾਲਾ ਸਾਹਿਬ ਬੋਲ ਉੱਠਿਆ, "ਜੀ, ਮੇਰਾ ਨਾਮ ਕਮਲਕਾਂਤ ਹੈ ਤੇ ਮੈਂ ਅਸੀਂ ਤੇਰਾ ਨਾਂ ਤੈਥੋਂ ਪੁੱਛਿਐ?" ਉਜਾਗਰ ਸਿੰਘ ਥੋੜ੍ਹਾ ਗੁੱਸੇ ਵਿੱਚ ਬੋਲਿਆ, "ਤੁਹਾਨੂੰ ਦੋਹਾਂ ਨੂੰ ਅਸੀਂ ਇਸ ਲਈ ਸੱਦਿਆ ਸੀ ਕਿ ਜੇ ਹਵੇਲੀ ਸਾਡੇ ਇਲਾਕੇ ਬਾਰੇ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਸੀ ਤੇ ਸਿੱਧੇ ਹਵੇਲੀ ਆਉਣਾ ਸੀ, ਸਾਨੂੰ ਕਹਿਣਾ ਸੀ। ਸ਼ਾਇਦ ਅਸੀਂ ਤੁਹਾਡੀ ਕੁਝ ਮਦਦ ਕਰ ਦਿੰਦੇ। ਦਰੱਖਤ 'ਤੇ ਚੜ੍ਹ ਕੇ ਦੂਰਬੀਨਾਂ ਨਾਲ ਸਾਡੀ ਹਵੇਲੀ ਵੱਲ ਤੱਕਣ ਨਾਲ ਕੁਝ ਨਹੀਂ ਦਿਖਣਾ।" ਕਰਤਾਰ ਸਿੰਘ ਤੇ ਉਸ ਸਾਹਿਬ ਦੇ ਮੂੰਹੋਂ ਬੋਲ ਨਾ ਫੁੱਟਿਆ। "ਇਹ ਸਾਡੀ ਬਦਕਿਸਮਤੀ ਏ, ਜਿਸ ਨੂੰ ਵੰਡ ਵੇਲੇ ਸਿਆਣਾ ਸਮਝ ਕੇ ਅੱਗੇ ਲਾਇਆ ਸੀ, ਉਹ ਮਹਾਂਮੂਰਖ ਨਿਕਲਿਆ, ਜਿਸ ਨੇ ਗੁਲਾਮੀ ਦਾ ਪਟਾ ਅੰਗਰੇਜ਼ਾਂ ਹੱਥੋਂ ਫੜ ਤੁਹਾਡੇ ਹੱਥ ਫੜਾ ਦਿੱਤਾ।" ਉਜਾਗਰ ਸਿੰਘ ਗੰਭੀਰ ਸ਼ਬਦਾਂ ਵਿੱਚ ਬੋਲਿਆ। "ਇਹ ਤੁਹਾਡੀ ਆਪਣੀ ਸੋਚ ਏ," ਕਮਲਕਾਂਤ ਬੋਲਿਆ, "ਵਰਨਾ ਅਸੀਂ ਸਭ ਅੱਜ ਦੇ ਆਜ਼ਾਦ ਹਾਂ।" "ਵਹਿਮ ਏ ਤੇਰਾ," ਉਜਾਗਰ ਸਿੰਘ ਬੋਲਿਆ, "ਜੇ ਅਸੀਂ ਆਜ਼ਾਦ ਹੁੰਦੇ ਤਾਂ ਸੰਵਿਧਾਨ ਲਿਖਣ ਵੇਲੇ ਸਾਡੀ ਕੌਮ ਦਾ ਉਸ ਵਿੱਚ ਜ਼ਿਕਰ ਹੁੰਦਾ। ਤੂੰ ਦੱਸ, ਹੈ ਕਿਤੇ ਜ਼ਿਕਰ?" ਕਮਲ ਕਾਂਤ ਨੂੰ ਜਵਾਬ ਨਾ ਸੁੱਝਿਆ। ਜਿਸ ਕੌਮ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ, ਉਹਦੇ ਨਾਲ ਇਹ ਮਜ਼ਾਕ! ਇਸ ਲਈ ਉਸੇ ਸਾਲ ਹੀ ਮੈਂ ਇਸ ਮੁਲਕ ਨੂੰ ਛੱਡ ਦਿੱਤਾ ਸੀ। ਉਜਾਗਰ ਸਿੰਘ ਅੱਗੇ ਬੋਲਿਆ, "ਸੋਚਿਆ, ਜੇ ਗੁਲਾਮ ਹੀ ਰਹਿਣਾ ਏ, ਗੁਲਾਮੀ ਹੀ ਕਰਨੀ ਏ ਤਾਂ ਫਿਰ ਗੋਰਿਆਂ ਦੀ ਹੀ ਕਿਉਂ ਨਾ ਕਰਾਂ, ਜਿਹੜੇ ਕਦੀ ਕਿਸੇ ਦੇ ਗੁਲਾਮ ਨਹੀਂ ਰਹੇ।" "ਫਿਰ ਵਾਪਸ ਕਿਉਂ ਆਏ ਹੋ?" ਕਮਲ ਕਾਂਤ ਨੇ ਪੁੱਛਿਆ। "ਤੂੰ ਜਵਾਬ ਮੰਗਣ ਵਾਲਾ ਕੌਣ ਹੁੰਦਾ ਏਂ ਮੇਰੇ ਤੋਂ?" ਉਜਾਗਰ ਸਿੰਘ ਨੇ ਅੱਖਾਂ ਕੱਢੀਆਂ। "ਤੁਹਾਨੂੰ ਸਿਰਫ਼ ਇਸ ਲਈ ਇੱਥੇ ਸੱਦਿਐ ਕਿ ਅੱਗੇ ਤੋਂ ਜਦੋਂ ਮੇਰੇ ਇਲਾਕੇ ਵਿੱਚ ਆਉਣਾ ਹੋਵੇ ਤਾਂ ਇਜਾਜ਼ਤ ਲੈ ਕੇ ਆਉਣਾ, ਵਰਨਾ ਕੁਝ ਵੀ ਹੋ ਸਕਦੈ।" "ਤੁਸੀਂ ਸਾਨੂੰ ਧਮਕੀ ਦੇ ਰਹੇ ਓ?" "ਧਮਕੀ? ਬੁਜ਼ਦਿਲ ਤੇ ਕਾਇਰ ਦਿੰਦੇ ਨੇ।" ਉਜਾਗਰ ਸਿੰਘ ਗੁੱਸੇ ਵਿੱਚ ਬੋਲਿਆ, "ਸਾਡੀ ਹਵੇਲੀ ਦਾ ਇਤਿਹਾਸ ਕੀ ਏ, ਤੇਰੇ ਨਾਲ ਆਇਆ ਇੱਕ ਬੰਦਾ ਚੰਗੀ ਤਰ੍ਹਾਂ ਜਾਣਦੈ, ਉਸ ਤੋਂ ਪੁੱਛ ਲਵੀਂ। ਹੁਣ ਜਾ।" ਕਰਤਾਰ ਸਿੰਘ ਤੇ ਕਮਲ ਕਾਂਤ ਦੇ ਮੂੰਹੋਂ ਬੋਲ ਨਾ ਫੁੱਟਿਆ। ਰਾਹ ਵਿੱਚ ਨਿਹਾਲ ਸਿੰਘ ਕੀ ਕਹਿੰਦੈ? "ਜਨਾਬ, ਲੰਮੀਆਂ-ਲੰਮੀਆਂ ਛੱਡ ਰਿਹਾ ਸੀ ਇੰਡੀਆ ਨੂੰ ਤਾਂ ਇਹ ਇਸ ਡਰੋਂ ਛੱਡ ਭੱਜ ਗਿਆ ਸੀ ਕਿ ਜੇ ਇਹਦਾ ਕੋਈ ਬੰਦਾ ਫੜਿਆ ਗਿਆ ਤੇ ਉਹਨੇ ਇਹਦਾ ਨਾਂ ਲੈ ਦਿੱਤਾ ਤਾਂ ਇਹ ਕੀ ਜਵਾਬ ਦੇਊ?" ਨਿਹਾਲ ਸਿੰਘ ਬੋਲਿਆ, "ਵੇਖਣਾ ਜਿੱਦਣ ਕਦੀ ਪੁਰਾਣੇ ਖੂਹਾਂ ਨੂੰ ਫਰੋਲਣ ਦੀ ਕੋਈ ਸਰਕਾਰੀ ਯੋਜਨਾ ਚੱਲੀ, ਧਰਤੀ 'ਤੇ ਹੱਡੀਆਂ ਦਾ ਢੇਰ ਲੱਗ ਜਾਊ।" ਕੋਈ ਕੁਝ ਨਹੀਂ ਬੋਲਿਆ। "ਤੁਹਾਨੂੰ ਕਿਵੇਂ ਸ਼ੱਕ ਹੈ ਕਿ ਬਰਾਊਨ ਸ਼ੂਗਰ ਦਾ, ਲਾਲਾ ਹਰਦਿਆਲ ਚੰਦ ਦੇ ਕਤਲ ਦਾ ਇਸ ਹਵੇਲੀ ਨਾਲ ਜਾਂ ਇਸ ਇਲਾਕੇ ਨਾਲ ਕੋਈ ਰਿਸ਼ਤਾ ਹੈ?" "ਉਹ ਵੀ ਤੈਨੂੰ ਦੱਸਾਂਗਾ," ਕਮਲ ਕਾਂਤ ਬੋਲਿਆ, "ਪਰ ਪਹਿਲਾਂ ਮੈਨੂੰ ਤੇਰੇ ਉੱਚ ਅਧਿਕਾਰੀ ਮੁਲਾਕਾਤ ਕਰਨੀ ਪਵੇਗੀ, ਕਿਉਂਕਿ ਇਸ ਇਲਾਕੇ ਵਿੱਚ ਜਦੋਂ ਤੱਕ ਕੇਸ ਸੁਲਝ ਨਹੀਂ ਜਾਂਦਾ, ਵਾਰ-ਵਾਰ ਆਉਣਾ ਪੈ ਸਕਦੈ।" ਇਹ ਸੀ ਦੋਸਤੋ ਆਪਣੀ ਅੱਜ ਦੀ ਕਹਾਣੀ। ਮਿਲਦੇ ਹਾਂ ਅਗਲੇ ਭਾਗ ਦੇ ਨਾਲ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਲਾਈਕ comment ਕਰਕੇ ਜ਼ਰੂਰ ਦੱਸਣਾ, ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।